gurdaspur ਆਗੂ ਸਾਡੇ ਗ੍ਰਿਫਤਾਰ ਕੀਤੇ, ਹੁਣ ਚਲੋ ਛੱਡ ਦਿੱਤਾ ਵਾ। ਔਰ ਸਾਡੇ ਬਜ਼ੁਰਗ ਆਗੂਆਂ ਨੂੰ ਜਿਹੜੇ ਲੱਤਾਂ ਬਾਹਾਂ ਤੋਂ ਫੜ ਕੇ ਧੋਇਆ ਗਿਆ ਵਾ, ਬਹੁਤ ਹੀ ਅਤਿ ਨਿੰਦਣਯੋਗ ਆ। ਸ਼ਾਇਦ ਹਾਈਵੇ ਤੇ ਵੀ ਹਾਕਮਾਂ ਨੂੰ ਖੁਸ਼ ਕਰਨ ਵਾਸਤੇ, ਪਰ ਉਜਾੜਾ ਇਹਨਾਂ ਦੇ ਪਰਿਵਾਰਾਂ ਦਾ ਵੀ ਪੱਕਾ ਵਾ। ਐਸ ਕਰਕੇ Bhagwant Mann ਜੀ ਨੂੰ ਸਮਝਾਂ ਬਣਾਉਣੀਆਂ ਚਾਹੀਦੀਆਂ, ਜਿੰਨਾ ਹੁਣ ਤੱਕ 3.5 ਸਾਲਾਂ ਦੇ ਵਿੱਚ Punjab ਨੂੰ ਲੁੱਟਿਆ ਤੇ ਕੁੱਟਿਆ ਵਾ, ਇਹਦਾ ਖਮਿਆਜਾ ਤਾਂ Bhagwant Mann ਜੀ ਭੁਗਤਣਾ ਪੈਣਾ ਵਾ। ਪਰ ਲੋਕਾਂ ਨੂੰ
ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਜ਼ਬਰਦਸਤੀ ਜਿਹੜਾ ਪੁਲਿਸ ਫੋਰਸ ਨੇ ਕਬਜ਼ਾ ਲੈ ਰਹੀ ਆ। ਜਸਵਿੰਦਰ ਸਿੰਘ ਰੰਗੜ ਨੰਗਲ ਦਾ ਜਿਹੜਾ ਕਿਸਾਨ ਆ, ਗੰਭੀਰ ਜ਼ਖਮੀ ਹੋਇਆ, ਇਸ ਵੇਲੇ ਗੁਰੂ ਨਾਨਕ ਹਸਪਤਾਲ ਦਾਖਲ ਹੈ।
Gurdaspur ਦੇ ਵਿੱਚ ਕਿਸਾਨਾਂ ਤੇ ਹੋਏ ਤਸ਼ੱਦਦ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਅੱਜ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। Punjab ਦੇ ਮੁੱਖ ਮੰਤਰੀ Bhagwant Mann ਦਾ ਪੁਤਲਾ ਫੂਕ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਰੋਸ ਜ਼ਾਹਰ ਕੀਤਾ ਗਿਆ ਹੈ। ਬੀਤੇ ਦਿਨੀ gurdaspur ਦੇ ਵਿੱਚ ਪੁਲਿਸ ਵੱਲੋਂ ਜ਼ਬਰਦਸਤੀ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ। ਇਹ ਆਰੋਪ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਗਾਏ ਗਏ ਨੇ।
ਔਰ ਹੋਰ ਅਨੇਕਾਂ ਥਾਵਾਂ ਤੇ ਰੋਹ ਤਸ਼ੱਦਦ ਹੋ ਰਿਹਾ। ਅੱਜ ਜੋ gurdaspur ਨੰਗਲ ਝੌਰ ਕੀ Bhagwant Mann ਜੀ ਨੇ ਕਰਵਾਇਆ ਵਾ, ਉਹਦੇ ਤੇ ਪੁਲਿਸ ਨੂੰ ਪੂਰੀ ਤਰ੍ਹਾਂ ਫ੍ਰੀ ਹੈਂਡ ਕਰਤਾ ਵਾ ਤੇ ਪੁਲਿਸ ਦੇ ਮੁਲਾਜ਼ਮ ਵੀ ਉਹ ਪਿਛਲੇ ਦੌਰ ਨੂੰ ਵੇਖ ਰਹੇ ਆ। ਮੇਰਾ ਖਿਆਲ ਫੀਤੀਆਂ ਤੇ ਫੁੱਲ ਵਧਾਉਣ ਦੀਆਂ ਤਿਆਰੀਆਂ ਉਹਨਾਂ ਦੀਆਂ ਵੀ ਫੁੱਲ ਵੱਜ ਜਾਣਗੇ, ਸ਼ਾਇਦ ਹਾਈਵੇ ਦੇ ਹਾਕਮਾਂ ਨੂੰ ਖੁਸ਼ ਕਰਨ ਵਾਸਤੇ। ਪਰ ਉਜਾੜਾ ਇਹਨਾਂ ਦੇ ਪਰਿਵਾਰਾਂ ਦਾ ਵੀ ਪੱਕਾ ਵਾ। ਐਸ ਕਰਕੇ Bhagwant Mann ਜੀ ਨੂੰ ਸਮਝਾਂ ਬਣਾਉਣੀਆਂ ਚਾਹੀਦੀਆਂ, ਜਿੰਨਾ ਹੁਣ ਤੱਕ 3.5 ਸਾਲਾਂ ਦੇ ਵਿੱਚ Punjab ਨੂੰ ਲੁੱਟਿਆ ਤੇ ਕੁੱਟਿਆ ਵਾ, ਇਹਦਾ ਖਮਿਆਜਾ ਤਾਂ Bhagwant Mann ਜੀ ਭੁਗਤਣਾ ਪੈਣਾ ਵਾ। ਪਰ ਲੋਕਾਂ ਨੂੰ ਇੱਕ ਅਪੀਲ ਵਾ ਵੀ ਵੋਟਾਂ ਤੋਂ ਪਹਿਲਾਂ ਜਦੋਂ ਇਹ ਗੱਲ ਕਰਦੇ ਸੀ ਨਾ ਵੀ ਮੈਂ ਮਾਸਟਰ ਦਾ ਪੁੱਤ ਵਾਂ, ਤੇ ਸਭ ਤੋਂ ਪਹਿਲਾਂ ਸਰਕਾਰ ਬਣਨ ਤੋਂ ਮਾਸਟਰ ਕੁੱਟੇ, ਸਾਡੀਆਂ ਮਾਵਾਂ ਭੈਣਾਂ ਦੀਆਂ ਬੱਚੀਆਂ ਦੀਆਂ ਚੁੰਨੀਆਂ ਲਾਹੀਆਂ ਔਰ ਸਾਡੇ ਟੀਚਰਾਂ ਨੂੰ ਜਿਨ੍ਹਾਂ ਨੇ ਲੋਕਾਂ ਨੂੰ ਜਵਾਕਾਂ ਨੂੰ ਪੜ੍ਹਾ ਕੇ ਸਵੇ ਰੁਜ਼ਗਾਰ ਕਰਨਾ ਸੀ, ਉਹਨਾਂ ਦੀਆਂ ਲੱਤਾਂ ਬਾਹਾਂ ਖਿੱਚੀਆਂ ਗਈਆਂ। ਔਰ ਉਸ ਤੋਂ ਬਾਅਦ ਵਾਰੀ ਆਈ ਕਿਸਾਨਾਂ ਦੀ। ਕਿਸਾਨ ਹਰੇਕ ਮੁੱਠ ਦੇ ਵਿੱਚ, ਹਰੇਕ ਨੁੱਕਰ ਦੇ ਵਿੱਚ ਕੁੱਟੇ ਗਏ। ਔਰ ਸ਼ੰਭੂ ਤੇ ਜੋ ਕੁਝ ਵਰਤਾਰਾ ਵਰਤਾਇਆ ਵਾ, ਜਿਵੇਂ ਮੀਟਿੰਗ ਸੱਦ ਕੇ ਆਪਣੀ ਹੈਂਕੜ ਵਿਖਾਈ ਆ, ਇਹਦਾ ਖਮਿਆਜਾ Bhagwant Mann ਜੀ ਭੁਗਤਣਾ ਪਊ। Punjab ਦੇ ਲੋਕੋ, ਜੇ Punjab ਬਚਾਉਣਾ, ਜ਼ਮੀਨ ਬਚਾਉਣੀ ਆ, ਜੇ ਇੱਥੋਂ ਦੀ ਆਬੋ ਹਵਾ ਬਚਾਉਣੀ ਆ, ਤੇ ਫਿਰ ਇੱਕੋ ਇੱਕ ਤਰੀਕਾ ਜੇ, ਉਹ ਏਕਾ।
ਕਿਉਂਕਿ ਕੱਲ gurdaspur ਦੇ ਪਿੰਡ ਨੰਗਲ ਝੌਰ, ਜਿੱਥੇ ਭਾਰਤਮਾਲਾ ਯੋਜਨਾ ਤਹਿਤ ਕਿਸਾਨਾਂ ਨੂੰ ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਜ਼ਬਰਦਸਤੀ ਜਿਹੜਾ ਪੁਲਿਸ ਫੋਰਸ ਨੇ ਕਬਜ਼ਾ ਲੈ ਰਹੀ ਆ। ਜਸਵਿੰਦਰ ਸਿੰਘ ਰੰਗੜ ਨੰਗਲ ਦਾ ਜਿਹੜਾ ਕਿਸਾਨ ਆ, ਗੰਭੀਰ ਜ਼ਖਮੀ ਹੋਇਆ, ਇਸ ਵੇਲੇ ਗੁਰੂ ਨਾਨਕ ਹਸਪਤਾਲ ਦਾਖਲ ਹੈਗਾ ਵਾ। ਤੇ ਉਹਦੇ ਵਿਰੋਧ ਵਿੱਚ ਪੂਰੇ Punjab ਦੇ ਅੰਦਰ ਜ਼ੋਨ ਪੱਧਰ ਤੇ ਅਰਥੀ ਫੂਕ ਮੁਜ਼ਾਹਰੇ ਕੀਤੇ। ਇਸ ਦੇ ਨਾਲ ਨਾਲ ਜਿਹੜੀ ਅੱਜ ਹੜਤਾਲ ਹੋ ਰਹੀ ਆ ਟ੍ਰੇਡ ਜਥੇਬੰਦੀਆਂ ਦੀ ਪੂਰੇ ਦੇਸ਼ ਭਰ ਦੇ ਵਿੱਚ, ਉਹਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਮਰਥਨ ਕਰਦੀ ਆ। ਇਹਦੇ ਨਾਲ ਦੀ ਨਾਲ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਰਿਹਾ, ਔਰ ਜਿਵੇਂ ਭਗਵੰਤ ਮਾਨ ਸਰਕਾਰ ਵੀ ਕੇਂਦਰ ਨਾਲ ਰਲ ਕੇ ਜਬਰੀ ਚਿੱਪ ਵਾਲੇ ਮੀਟਰ ਲਾਉਣ ਚੱਲੀ, ਉਹਦੇ ਵਿਰੋਧ 'ਚ ਵੀ ਔਰ ਲੈਂਡ ਪੂਲਿੰਗ ਪਾਲਿਸੀ ਦਾ ਵੀ ਵਿਰੋਧ ਕਰ ਰਹੇ ਆ ਤੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਆ ਵੀ 14 ਜੁਲਾਈ 2025 ਨੂੰ ਵੱਧ ਤੋਂ ਵੱਧ ਇਕੱਠ ਕਰਕੇ ਜਿਹੜਾ ਵਾ ਉਹ ਚੀਫ ਪਾਵਰਕਾਮ ਦੇ ਬਿਜਲੀ ਬੋਰਡ ਦਾ ਨਿੱਜੀਕਰਨ ਰੋਕਣ ਵਾਸਤੇ ਸਾਨੂੰ ਆਉਣਾ ਚਾਹੀਦਾ। ਔਰ ਭਗਵੰਤ ਮਾਨ ਸਰਕਾਰ ਨੂੰ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਬਗੈਰ ਪੈਸੇ ਦਿੱਤਿਆਂ ਜਬਰੀ ਕਬਜ਼ੇ ਨਹੀਂ ਹੋਣ।